ਮਿਊਜ਼ਿਕ ਕੰਪਨੀ ਤੇ 55 ਗੋਲੀਆਂ ਚਲਾਉਣ ਵਾਲੇ ਕੌਣ? ਹਰਿਆਣਾ ਪੁਲਿਸ ਨੇ ਪੰਜਾਬੀ ਫਿਲਮ ਦਾਰੋ ਦੇ producer ਨੂੰ ਕੀਤਾ ਗ੍ਰਿਫਤਾਰ। ਕੀ ਮਿਊਜ਼ਿਕ ਕੰਪਨੀ ਨੂੰ ਬਦਨਾਮ ਕਰਨ ਦੀ ਸਾਜ਼ਿਸ਼? ਅਕਸਰ ਤੁਸੀਂ ਸੁਣਿਆ ਹੋਣਾ ਕਿ ਅੰਡਰਵਰਲਡ ਅਤੇ ਗੈਂਗਸਟਰ ਫਿਲਮਾਂ ਦੇ ਉੱਤੇ ਪੈਸਾ ਇਨਵੈਸਟ ਕਰਦੇ ਨੇ, ਯਾਨੀ ਕਿ ਪੈਸਾ ਲਗਾਉਂਦੇ ਨੇ। ਪਰ ਹੁਣ ਇਹ ਖਬਰ ਇੱਕ ਪੰਜਾਬੀ ਫਿਲਮ ਨਾਲ ਵੀ ਜੁੜੀ ਸਾਹਮਣੇ ਆ ਰਹੀ ਹੈ। ਇੱਥੇ ਜਾਣਕਾਰੀ ਮੁਤਾਬਿਕ ਇੱਕ ਫਿਲਮ ਦਾਰੂ, ਜਿਸ ਨੂੰ ਲੈ ਕੇ ਪਿਛਲੇ ਦਿਨੀ saga music ਕੰਪਨੀ ਦੇ ਦਫ਼ਤਰ ਤੇ ਲਗਭਗ 55 ਗੋਲੀਆਂ ਫਾਇਰ ਕੀਤੀਆਂ ਗਈਆਂ। ਇਸ ਫਾਇਰਿੰਗ ਤੋਂ ਬਾਅਦ ਉੱਥੋਂ ਦਾ ਸਟਾਫ ਪੂਰੀ ਤਰ੍ਹਾਂ ਦਹਿਸ਼ਤ ਵਿੱਚ ਸੀ। ਸਵਾਲ ਇਹ ਸੀ ਕਿ ਆਖਿਰ ਇਹ ਇੰਨੀਆਂ ਗੋਲੀਆਂ ਚਲਾਈਆਂ ਕਿਉਂ ਗਈਆਂ ਅਤੇ ਇਸ ਪਿੱਛੇ ਕੌਣ ਹੈ? ਸੋ ਹੈਰਾਨ ਕਰਨ ਵਾਲੀ ਖਬਰ ਉਦੋਂ ਸਾਹਮਣੇ ਆਈ ਜਦੋਂ ਹਰਿਆਣਾ ਪੁਲਿਸ ਨੇ ਫਿਲਮ ਦਾਰੋ ਦੇ producer ਨੂੰ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕਰ ਦਿੱਤਾ। ਸੋ ਜਾਣਕਾਰੀ ਮੁਤਾਬਿਕ ਫਾਇਰਿੰਗ ਦੇ ਦੋਸ਼ ਵਿੱਚ producer ਫਤਿਹ ਸਿੰਘ ਚਹਿਲ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਮਿਊਜ਼ਿਕ ਕੰਪਨੀ ਦਾ ਕਹਿਣਾ ਹੈ ਕਿ ਇਸ ਫਿਲਮ ਨੂੰ ਅਸੀਂ ਫਤਿਹ ਜੰਗ ਚਹਿਲ ਤੋਂ ਐਗਰੀਮੈਂਟ ਦੇ ਤਹਿਤ, ਯਾਨੀ ਕਿ ਪੈਸੇ ਦੇ ਕੇ ਖਰੀਦਿਆ ਸੀ, ਪਰ ਇਸ ਦੇ ਬਾਵਜੂਦ ਵੀ ਦਫ਼ਤਰ ਦੇ ਉੱਤੇ ਇਸ ਫਿਲਮ ਨੂੰ ਲੈ ਕੇ ਫਾਇਰਿੰਗ ਕੀਤੀ ਗਈ। ਦੱਸ ਦਈਏ ਕਿ ਇਸ ਫਾਇਰਿੰਗ ਤੋਂ ਬਾਅਦ ਇੱਕ ਪੋਸਟ ਵੀ ਸੋਸ਼ਲ ਮੀਡੀਆ ਤੇ ਸਾਹਮਣੇ ਆਉਂਦੀ ਹੈ, ਜਿਸ ਵਿੱਚ ਇਸ ਫਾਇਰਿੰਗ ਦੀ ਜ਼ਿੰਮੇਵਾਰੀ ਦੀਪਕ ਨੰਦਲ ਵੱਲੋਂ ਲਈ ਜਾਂਦੀ ਹੈ। ਸੋ ਹੁਣ ਤੱਕ ਜੋ ਜਾਣਕਾਰੀ ਆਈ ਹੈ, ਪੁਲਿਸ ਮੁਤਾਬਿਕ ਇਸ ਕੰਪਨੀ ਦਾ ਹਾਲੇ ਤੱਕ ਗੈਂਗਸਟਰਵਾਦ ਨਾਲ ਸਿੱਧਾ ਕੋਈ ਸਬੰਧ ਨਜ਼ਰ ਨਹੀਂ ਆਇਆ, ਪਰ ਫਤਿਹ ਜੰਗ ਚਹਿਲ ਦਾ ਜ਼ਰੂਰ ਇਸ ਨਾਲ ਸਬੰਧ ਨਜ਼ਰ ਆ ਰਿਹਾ ਹੈ। ਕਥਿਤ ਤੌਰ ਤੇ ਇਸ ਫਿਲਮ ਨੂੰ ਪਹਿਲਾਂ producer ਤੋਂ ਦੀਪਕ ਨੰਦਲ ਹੋਰਾਂ ਨੇ ਖਰੀਦਿਆ ਸੀ, ਪਰ ਇਸ ਦੇ ਬਾਵਜੂਦ ਵੀ ਇਸ ਫਿਲਮ ਨੂੰ ਅੱਗੇ ਵੇਚਿਆ ਗਿਆ ਅਤੇ saga music ਤੇ ਚਲਾਇਆ ਗਿਆ। ਹਾਲਾਂਕਿ saga music ਵਾਲਿਆਂ ਨੂੰ ਇਸ ਗੱਲ ਦੀ ਖਬਰ ਤੱਕ ਨਹੀਂ ਸੀ ਕਿ ਇਸ ਫਿਲਮ ਦੇ ਪਿੱਛੇ ਕਿਸ ਦਾ ਪੈਸਾ ਲੱਗਿਆ ਹੋਇਆ ਹੈ ਅਤੇ ਇਸ ਪਿੱਛੇ ਦਾ ਅਸਲ ਮਾਲਕ ਕੌਣ ਹੈ। ਪਰ ਜਦੋਂ ਗੋਲੀਆਂ ਚੱਲਦੀਆਂ ਨੇ ਤਾਂ saga music ਵਾਲਿਆਂ ਦੇ ਵੀ ਹੋਸ਼ ਉੱਡ ਜਾਂਦੇ ਨੇ ਕਿ ਆਖਿਰ ਉਹਨਾਂ ਨਾਲ ਇਹ ਹੋ ਕੀ ਗਿਆ। ਸੋ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਇਹਨਾਂ ਵਿੱਚ ਫਤਿਹ ਜੰਗ ਚਹਿਲ ਅਤੇ ਇੱਕ ਫਾਇਰਿੰਗ ਕਰਨ ਵਾਲਾ ਮੁਲਜ਼ਮ ਵੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਸੋ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਲਿਆ ਗਿਆ ਹੈ। ਖੈਰ, ਅੱਗੇ ਅੱਗੇ ਪੁਲਿਸ ਇਸ ਮਾਮਲੇ ਦੀ ਪੜਤਾਲ ਕਰ ਰਹੀ ਹੈ। ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਕਿਹੜੀਆਂ-ਕਿਹੜੀਆਂ ਨਵੀਆਂ ਪਰਤਾਂ ਖੁੱਲਦੀਆਂ ਨੇ। ਸੋ ਸਵਾਲ ਇਹ ਹੈ ਕਿ ਕੀ ਇਸ ਕੰਪਨੀ ਨੂੰ ਹੁਣ ਜਾਣਬੁੱਝ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?